ਗੱਲ prem dhillon ਨੂੰ ਕਹਿ ਰਿਹਾ। ਉਹ ਜਿਹੜਾ ਤੇਰਾ ਮਿਊਜ਼ਿਕ ਬਣਾਉਂਦਾ ਸਹਿਜ ਵੀ, ਪਤਾ ਨਹੀਂ ਕੀ ਨਾਮ ਉਹਦਾ ਹਨਾ ਮੁੰਡੇ ਦਾ, ਪਹਿਲਾਂ ਤੈਨੂੰ ਕੁੱਟਣਾ ਸੀ, ਹੁਣ ਤੇਰਾ ਸਾਰਾ ਗਰੁੱਪ ਕੁੱਟਣਾ। ਅੱਜ ਮੇਰੇ ਕੋਲੇ ਭੈਣ ਆਈ ਵੀ ਸੀ, ਭੈਣ ਚੋਦਾ ਤੂੰ ਅੰਮ੍ਰਿਤਸਰ ਜਾ ਕੇ ਉਹਦੇ ਹੱਥ ਦੀ ਚਾਹ ਪੀਂਦਾ ਰਿਹਾ ਹਨਾ, ਉਹਦੇ ਘਰੇ ਜਾਂਦਾ ਰਿਹਾ ਲੰਗੌੜ, ਤੈਨੂੰ ਨੈਕਸਟ ਲੈਵਲ ਕੁੱਟਣਾ ਯਾਰ। ਤੁਸੀਂ ਕੁੜੀ ਦੀ ਜ਼ਿੰਦਗੀ ਰੋਲ ਗਏ ਯਾਰ। ਤਿੰਨ ਘੰਟੇ ਕੁੜੀ ਰੋਈ ਗਈ ਆ ਮੇਰੇ ਕੋਲੇ ਬੈਠੀ, ਕਹਿੰਦੀ ਵੀਰੇ ਦੇਖੀ, ਕਹਿੰਦੀ ਮੈਂ ਪ੍ਰੇਮ ਨੂੰ ਬੜੀਆਂ ਚਾਹਾਂ ਵੀਰ ਜੀ, ਕਹਿੰਦੀ ਮੈਂ ਬੁਲਾਉਂਦੀ ਹੁੰਦੀ ਸੀ ਵੀ ਮੇਰਾ ਵੀਰ ਆਇਆ ਬੈਠਾ ਨਾ। ਭੈਣ ਚੋਦੋ, ਕਦੇ ਇਹ ਸੋਚਿਆ ਤੁਹਾਨੂੰ ਕੋਈ ਖਵਾਉਂਦਾ ਰੋਟੀ ਪਾਣੀ, ਉਹਦੀ ਇੱਜ਼ਤ ਕਿਵੇਂ ਕਰਨੀ ਹਨਾ? ਤੈਨੂੰ ਤਾਂ ਵੱਢਣਾ ਸੀ, ਤੈਨੂੰ ਤਾਂ ਹੁਣ ਪਹਿਲਾਂ ਤਾਂ ਕੁੱਟਣਾ ਸੀ, ਹੁਣ ਤੈਨੂੰ ਰੱਜ ਕੇ ਕੁੱਟਣਾ। ਦੂਜੀ ਗੱਲ ਸਹਿਜ ਵੀ ਜਿਹੜਾ ਤੇਰਾ ਮਿਊਜ਼ਿਕ ਬਣਾਉਂਦਾ ਉਹਨੂੰ ਕੁੱਟਣਾ, ਕੁੜੀ ਵਿਆਹੀ ਵੀ ਸੀ ਸਹਿਜ ਵੀ ਦੇ।
ਸਤਿ ਸ਼੍ਰੀ ਅਕਾਲ ਜੀ। ਹਾਲ ਹੀ ਵਿੱਚ manpreet manna social media ਤੇ ਲਾਈਵ ਆਇਆ ਅਤੇ ਲਾਈਵ ਆ ਕੇ ਉਸਨੇ prem dhillon ਨੂੰ ਕਈ ਧਮਕੀਆਂ ਦਿੱਤੀਆਂ। manpreet manna ਵੱਲੋਂ ਦੱਸਿਆ ਗਿਆ ਕਿ prem dhillon ਅਤੇ ਉਸਦੇ ਭਰਾ ਨੇ ਇੱਕ ਲੇਡੀ ਤੋਂ ਛਿਆਨਵੇਂ ਲੱਖ ਰੁਪਏ ਖਾਧੇ ਨੇ ਅਤੇ ਇਸ ਦੀ ਜਾਣਕਾਰੀ ਉਸ ਲੇਡੀ ਨੇ manpreet ਮੰਨੇ ਨੂੰ ਦਿੱਤੀ, ਜਿਸ ਤੋਂ ਬਾਅਦ manpreet ਮੰਨੇ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਕਈ ਸਟੋਰੀਜ਼ ਸ਼ੇਅਰ ਕੀਤੀਆਂ ਅਤੇ ਉਸ ਤੋਂ ਬਾਅਦ ਲਾਈਵ ਆ ਕੇ prem dhillon ਅਤੇ ਉਸਦੇ ਭਰਾ ਨੂੰ ਕੁੱਟਣ ਦੀ ਧਮਕੀ ਵੀ ਦਿੱਤੀ। ਉਸ ਦੇ ਵੱਲੋਂ ਕਿਹਾ ਗਿਆ ਕਿ ਜਿੱਥੇ ਵੀ ਤੁਸੀਂ ਮੇਰੇ ਸਾਹਮਣੇ ਆ ਗਏ, ਮੈਂ ਉੱਥੇ ਹੀ ਤੁਹਾਡੀ ਛਿੱਲ ਲਾਊਂਗਾ ਅਤੇ ਤੁਹਾਡਾ ਬਿਲਕੁਲ ਵੀ ਲਿਹਾਜ਼ ਨਹੀਂ ਕੀਤਾ ਜਾਵੇਗਾ। ਵੈਲ, ਤੁਹਾਨੂੰ ਕੀ ਲੱਗਦਾ ਹੈ, prem dhillon ਅਤੇ ਉਸਦਾ ਬ੍ਰਦਰ ਕੀ ਕਿਸੇ ਨਾਲ ਧੋਖਾ ਕਰ ਸਕਦੇ ਨੇ ਅਤੇ ਛਿਆਨਵੇਂ ਲੱਖ ਰੁਪਈਆ ਖਾ ਸਕਦੇ ਨੇ, ਕਿਉਂਕਿ ਇਹ ਤਾਂ ਦੋਨੋਂ ਖੁਦ ਹੀ ਸਟਾਰ ਨੇ। ਦੂਜੇ ਪਾਸੇ ਜੇਕਰ manpreet ਮੰਨੇ ਦੀ ਗੱਲ ਕਰੀਏ ਤਾਂ ਲੋਕਾਂ ਦਾ ਕਹਿਣਾ ਹੈ ਕਿ manpreet ਮੰਨੇ ਦੇ ਹੁਣ ਕੋਈ ਵੀ ਗਾਣੇ ਨਹੀਂ ਚੱਲਦੇ ਅਤੇ ਇਹ ਫੇਮ ਭਾਲਦਾ ਹੈ, ਜਿਸ ਦੇ ਕਰਕੇ ਇਹ prem dhillon ਅਤੇ ਉਸ ਦੀ ਟੀਮ ਨੂੰ ਟਾਰਗੇਟ ਕਰ ਰਿਹਾ ਹੈ। ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।